ਇੱਕ ਬਾਈ ਤੁਹਾਡਾ ਨਾ ਲੁਧਿਆਣੇ ਸ਼ੋਅ ਤੇ ਕੋਈ ਕਿੱਸਾ ਸੀਗਾ ਬਾਈ ਨਾਲ ਪੁਲਿਸ ਵਾਲਾ।
ਕਿੱਦਾਂ?
ਬਾਈ Major Rajasthani ਜੀ ਦਾ ਸ਼ੋਅ ਸੀਗਾ ਲੁਧਿਆਣੇ ਲੱਗਿਆ ਹੋਇਆ, ਉੱਥੇ ਪੁਲਿਸ ਆ ਗਈ ਸੀ ਕੋਈ, ਉਹ ਕਿੱਸਾ ਕਿਹੜਾ ਸੀ ਬਾਈ?
ਉਹ ਸੀ ਇੱਕ ਪ੍ਰਮੋਟਰ ਸੀ।
ਅੱਛਾ।
ਮੁੱਲਾਂਪੁਰ ਕੋਲ ਦੇ।
ਹੂੰ।
ਜੌਹਲ, ਬਲਜੀਤ ਜੌਹਲ।
ਠੀਕ ਹੈ।
ਉਹਨਾਂ ਨੇ ਬਾਈ ਤੋਂ ਕੰਟਰੈਕਟ ਸਾਈਨ ਕਰਵਾ ਲਿਆ ਸੀਗਾ ਤੋਂ
ਧੋਖੇ ਨਾਲ।
ਉਹ ਇੱਕ- ਇੱਕ ਟੂਰ ਤਾਂ ਲਾਏ, ਉਹ ਕਹਿੰਦੇ ਵੀ ਸਾਡੇ ਹੋਰ ਟੂਰ ਲਾਉਣੇ ਆ ਬਾਹਰਲੇ।
ਬਾਹਰ ਦੇ। ਠੀਕ ਹੈ ਜੀ।
ਇਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦਾ ਮੇਰੇ ਕੋਲ ਐਗਰੀਮੈਂਟ ਪਿਆ ਹੈ।
ਬਾਈ ਦੇ ਇੱਧਰਲੇ ਪ੍ਰੋਗਰਾਮ ਬੁੱਕ ਸੀ?
ਇੱਧਰ ਪ੍ਰੋਗਰਾਮ ਬੁੱਕ ਸੀ।
ਠੀਕ ਹੈ।
ਉਹ ਉਧਰ ਚਾਹੁੰਦਾ ਸੀ, ਕਹਿੰਦਾ ਮੇਰੇ ਕੋਲ ਤਾਂ ਰਿਟਰਨ ਪਿਆ ਤੁਹਾਡਾ।
ਉਹ ਪਤਾ ਨਹੀਂ ਸੀ ਆਪਾਂ ਨੂੰ ਵੀ ਰਿਟਰਨ ਕੀਤਾ ਹੋਇਆ।
ਤੇ ਉਹ ਬਾਈ ਨੂੰ ਪੁੱਛਿਆ ਵੀ ਤੁਸੀਂ ਆਹ ਸਾਈਨ ਤੁਹਾਡੇ ਨੇ ਤੁਸੀਂ ਕਰਤੇ, ਕਹਿੰਦਾ ਮੈਥੋਂ ਬਾਹਰ ਕਰਵਾਏ ਨੇ।
ਕਿ
ਮੈਂ ਕਿਹਾ ਕਾਹਦੇ ਕੀਤੇ ਆ? ਕਹਿੰਦਾ ਵੀ ਮੈਂ ਉੱਥੋਂ ਪੰਦਰਾਂ ਸੋਲਾਂ ਤੋਲੇ ਸੋਨਾ ਲੈਤਾ ਸੀਗਾ, ਉਹ ਕਰਵਾਤੇ ਵੀ ਆਹ ਬੰਦੇ ਨੇ ਖਰੀਦਿਆ ਬਸ।
ਸ਼ੌਂਕ ਸੀ ਬਾਈ ਨੂੰ ਸੋਨੇ ਦਾ ਬਿਲਕੁਲ।
ਹਾਂ, ਸੋਨੇ ਦਾ ਬਹੁਤ ਸ਼ੌਕ ਸੀ। ਉਹ ਆਏ ਸੀਗੇ ਮੇਰੇ ਯਾਰ, ਸ਼ਹਿਨਸ਼ਾਹ ਪੈਲਸ ਸੀ, ਮਗਰ ਦੀ ਕੰਧ ਟੱਪ ਕੇ ਭੱਜਿਆ ਸੀ ਮੈਂ, ਉਦੋਂ ਵੀ ਮੈਂ ਸੀ।
ਤੁਸੀਂ ਇਹ ਦੇਖੋ ਵੀ ਬੰਦੇ ਨੇ ਚੱਲਦੇ ਪ੍ਰੋਗਰਾਮ ਤੇ ਪੁਲਿਸ ਪਵਾਤੀ ਰੇਡ।
ਪਵਾਤੀ ਰੇਡ, ਸਾਨੂੰ ਪਤਾ ਲੱਗ ਗਿਆ।
ਗੱਲ ਆ ਵੀ ਕੋਈ ਵੀ ਰੌਲਾ ਹੈ ਫਿਰ ਵੀ ਬੰਦਾ ਸੋਚਦਾ ਵੀ ਪ੍ਰੋਗਰਾਮ ਲਾ ਰਹੇ ਆ, ਉੱਥੇ ਕਿੱਡੇ ਦਰਸ਼ਕ ਆਏ, ਕਿੱਡਾ ਬੰਦੇ
ਸਾਡੇ ਹਮਦਰਦ ਵੀ ਸਾਨੂੰ ਜਾ ਕੇ ਬਾਹਰੋਂ ਕੋਈ ਬਾਹਰੋਂ ਆ- ਆਇਆ, ਮੇਰੇ ਕੰਨ 'ਚ ਕਹਿੰਦਾ S P level ਦਾ ਬੰਦਾ ਖੜਾ ਹੈ, ਤੁਹਾਨੂੰ ਪੁਲਿਸ ਨੂੰ ਚੱਕੂਗੀ।